ਵਾਹਿਗੁਰੂ ਮੇਰੇ ਪਿਆਰੇ ਪਿਆਰੇ ਲੱਗੇ ਵਾਹਿਗੁਰੂ ਆਹ ਵਾਹਿਗੁਰੂ ਵਾਹਿਗੁਰੂ yeah ਜਾਤਾਂ ਕਰਕੇ ਦੇਵੇ ਨੀ ਚੁੱਪ ਧੰਦੇ ਨੇ ਪਿਆਰੇ ਲੱਗੇ ਬਾਹੇ ਕੋਰੋ ਜਾਤਾਂ ਕਰਕੇ ਜੀਵੇ ਨੇ ਬਾਬਾ ਵੀਰ ਸਿੰਘ ਰੰਗਾਬਾਦ ਵਾਲੇ ਸ਼ਹੀਦ ਹੋ ਜਾਂਦੇ ਹਨ ਉਹਨਾਂ ਦੇ ਰੈਨ ਮਾ ਬਾਬਾ ਖੁਦਾ ਸਿੰਘ ਮਹਾਰਾਜੇ ਪਰਪਾਟੀ ਚਲਾਉਂਦੇ ਜਿਨਾ ਦਾ ਨਾਮ ਜਸਵੰਤ ਸਿੰਘ ਫੌਜੀ ਹੈ ਬਾਬਾ ਖੁਦਾ ਸਿੰਘ ਮਹਾਰਾਜ ਤੋਂ ਬਾਅਦ ਬਾਬਾ ਕਰਮ ਸਿੰਘ ਸਾਹਿਬ ਹੋਰ ਕੀ ਮਰਦਾਨ ਵਾਲੇ ਹੁੰਦੇ ਆ ਆਪਾਂ ਨੂੰ ਮਾਣ ਜਿਨ੍ਹਾਂ ਦੀ ਆਪਾਂ ਵਰਸੀ ਮਨਾ ਰਹੇ ਆ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਜੜੇ ਹੋਤੀ ਦਾ ਨੂਰਨ ਬਾਬਾ ਕਰਮ ਸਿੰਘ ਸਾਹਿਬ ਮਹਾਰਾਜ ਤੁਬਾ ਦੇ ਪਰਪਾਟੀ ਬਾਬਾ ਲਾਲ ਸਿੰਘ ਬਾਬਾ ਆਇਆ ਸਿੰਘ ਮਹਾਰਾਜ ਸੰਤ ਬਾਬਾ ਆਤਰ ਸਿੰਘ ਮਹਾਰਾਜ ਕੋਲ ਆਉਂਦੇ ਆ ਕਹਿੰਦੇ ਆਤਰ ਸਿੰਘ ਤੂੰ ਫੌਜੀ ਆ ਤੇਰੀ ਬੜੀ ਕਹਿੰਦੇ ਨਾਮ ਸੁਣਿਆ ਵੀ ਗੋਖੇ ਜੀ ਛਪੜੀ ਕੋਲ ਤੂੰ ਬਹੁਤ ਸੇਵਾ ਕਰਦਾ ਬੰਦਗੀ ਕਰਦਾ ਆਰਮੀ ਚੋਂ ਰਿਟਾਇਰ ਹੋਇਆ ਕਹਿੰਦੇ ਤੇਰੇ ਕੋਲ ਰਣ ਜੋ ਰਾਏ ਆਏ ਮਹਾਰਾਜ ਨੇ ਬੱਗੀ ਪਾਸੇ ਕਰਤੀ ਬਾਬਾ ਆਇਆ ਸਿੰਘ ਮਹਾਰਾਜ ਕਹਿੰਦੇ ਪਤਰ ਸਿੰਘ ਐ ਨਾ ਕਰ ਬੱਗੀ ਤੇ ਹੀ ਲੈ ਕੇ ਚੱਲ ਕਹਿੰਦੇ ਨਹੀਂ ਮਹਾਰਾਜ ਆਪ ਹੋਟੀ ਦਾ ਨੂਰ ਆਪ ਕਿਸੇ ਕਿਸੇ ਕਣ ਜਾਮ ਜੋ ਐਨੀ ਦੂਰੋਂ ਪਾਕਿਸਤਾਨ ਤੋਂ ਚੱਲ ਕੇ ਆਪ ਜੀ ਮੇਰੇ ਕੋਲ ਆਇਓ ਆਪ ਜੀ ਸੇਵਾ ਕਰਨ ਦਾ ਮੌਕਾ ਦਿਓ ਮਹਾਰਾਜ ਬੱਗੀ ਦੀ ਜਗ੍ਹਾ ਆਪ ਨਵਜਨ ਕੋਈ ਐਸਾ ਮੂਰੀਦ ਨਹੀਂ ਇਤਿਹਾਸ ਦੇ ਸੁਨਹਿਰੀ ਪੰਨਿਆਂ ਵਿੱਚ ਕਲਗੀਧਰ ਮਹਾਰਾਜ ਨੇ ਜਿਨ੍ਹਾਂ ਤੋਂ ਪੰਜ ਸਿਰ ਲਏ ਹਨ ਪੰਜ ਸਿਰ ਜੋੜ ਕੇ ਦਿਖਾਏ ਹਨ ਆ ਖੰਡੇ ਬਾਟੇ ਦਾ ਅੰਮ੍ਰਿਸ਼ਕਾਇਆ ਮਹਾਰਾਜ ਖੰਡੇ ਬਾਟੇ ਦਾ ਅੰਮ੍ਰਿਸ਼ਕਾਂ ਜੀਆਂ ਛਕਾਂ ਗਿਆਂ ਮਾਤਾ ਸਹਿਬ ਕੁਰਦੇਵਾ ਦੇ ਮਨ ਵਿੱਚ ਆ ਗਿਆ ਵੀ ਕਲਗੀਧਰ ਮਹਾਰਾਜ ਦਾ ਖਾਲਸਾ ਕਿਉਂ ਨਾ ਮਠਾਸ ਪਰ ਦੇਈਏ ਮਾਣੇ ਪਤਾਸਿਆਂ ਦੀ ਬੁੱਕਲ ਲਿਆ ਕੇ ਪੜਤੀ ਤਾਂ ਕਲਗੀਧਰ ਮਹਾਰਾਜ ਨੇ ਕਿਹਾ ਜਿੱਥੇ ਪਾਈ ਗਿਆ ਸਿੰਘ ਹੋਏਗਾ ਦਿਆ ਹੈ ਊਠੇ ਧਰਮ ਵੀ ਹੋਵੇਗਾ ਧਰਮ ਦੇ ਨਾਲ ਮਠਾਸ ਵੀ ਹੋਏਗੀ ਤੋ ਖਾਲਸੇ ਦੀ ਮਾਸ ਦائیںਗੀ ਮਾਤਾ ਸਾਹਿਬਕੁਰ ਦੇਵਾਂ ਜਿੱਥੇ ਧਰਮ ਹੋਏਗਾ ਉੱਥੇ ਹੀ ਹਿੰਮਤ ਆਪਣੇ ਆਪ ਆ ਜਾਏਗੀ ਜੇ ਦੇ ਸਹਾਰੇ ਚੱਲਦੇ ਰਹੀਏ ਸਚਾਈ ਤੇ ਚੱਲਦੇ ਰਹੀਏ ਜੇ ਦਿਆ ਧਰਮ ਆ ਜਾਵੇ ਹਿੰਮਤ ਵੀ ਆਪਣੇ ਆਪ ਆ ਜਾਂਦੀ ਹੈ ਜਿੱਥੇ ਹਿੰਮਤ ਆ ਗਈ ਉੱਥੇ ਮਹਾਰਾਜ ਜੀ ਮੋਹਰ ਲੱਗ ਜਾਂਦੀ ਹੈ ਵੀ ਇਹ ਮੇਰਾ ਆਪਣੀ ਔਲਾਦ ਹੈ ਜਿਵੇਂ ਆਪਾਂ ਕਹਿੰਦੇ ਆ ਕਲਗੀਧਰ ਮਹਾਰਾਜ ਨੂਰਾਨ ਹੋਤੀ ਦਾ ਇਹ ਆਪਾਂ ਨੂੰ ਮਾਣ ਹੈ ਭਾਈ ਗਿਆ ਸਿੰਘੀ ਸੰਪਰਦਾ ਦਾ ਆਪਣੇ ਸਿਰ ਦੇ ਵਾਰਿਸ ਕਲਗੀਧਰ ਮਹਾਰਾਜਾਂ ਕੋਈ ਆਪਣੀ ਜ਼ਿੰਮੇਵਾਰੀ ਲਵੇ ਚਾਹੇ ਨਾ ਲਵੇ ਦੁਸ਼ ਦਮਨ ਕਹਿੰਦਾ ਏ ਮੇਰੇ ਅਨਕਰਮ ਸਰ ਸਹਿਬ ਵਾਲਾ ਸਾਹਿਬ ਦੀ ਭਾਈ ਗਿਆ ਸਿੰਘ ਦੀ ਸੰਪਰਤਾ ਚੋਂ ਹਨ ਇਹ ਪੰਜ ਪਿਆਰੀਆਂ ਨੇ ਮੇਰੇ ਹੀ ਹਨ ਇਹ ਨਾਲ ਦੀ ਕਿਰਪਾ ਨਾਲ ਹੀ ਇਨਹੀ ਦੀ ਕਿਰਪਾ ਕੇ ਸਜੇ ਹਮ ਹਾਂ ਨਹੀਂ ਮੋਸੈ ਗਰੀਬ ਕਰੋੜ ਪਰੇ ਮਹਾਰਾਜ ਨੇ ਨਿਮਰਤਾ ਚਾਉਂਦੇ ਹਨ ਆਓ ਬਾਬਾ ਮਹਾਰਾ ਸਿੰਘ ਰੱਬੋਂ ਤੋਂ ਬਾਦ ਬਾਬਾ ਖੁਦਾ ਸਿੰਘ ਮਹਾਰਾਜ ਦੇ ਨਾਲ ਨਾਲ ਜਦੋਂ ਬਾਬਾ ਕਰਮ ਸਿੰਘ ਸਾਹਿਬ ਤੋਂ ਬਾਅਦ ਬਾਬਾ ਆਇਆ ਸਿੰਘ ਮਹਾਰਾਜ ਆ ਕੇ ਗਏ ਮਹਾਰਾਜ ਬੱਗੀ ਦੀ ਜਗ੍ਹਾ ਆਪ ਲੱਗਦੇ ਹਨ ਸੰਤ ਬਾਬਾ ਅਤਰ ਸਿੰਘ ਜੀ ਦੇ ਨੂੰ ਸਾਹਿਬ ਵਾਲੇ ਬੱਗੀ ਲੈ ਕੇ ਸਥਾਨ ਤੇ ਬੱਗੀ ਤੋਂ ਉਤਰ ਕੇ ਮਹਾਰਾਜ ਆਪ ਲੱਗਿਆ ਆਪਣੇ ਸਥਾਨ ਤੇ ਆਉਂਦੇ ਆ ਦੇਖ ਲੋ ਇੰਨੀ ਨਿਮਰਤਾ ਇੰਨੇ ਵਿਸ਼ਵਾਸਪਾਤਰਨ ਦੇਖ ਲੋ ਕਿੱਥੋਂ ਮਹਾਰਾਜ ਬਾਬਾ ਆਇਆ ਸਿੰਘ ਮਹਾਰਾਜ ਆਏ ਮਹਾਰਾਜ 15-20 ਦਿਨ ਦੇਖਦੇ ਹਨ ਬਾਬਾ ਆਸ ਸਿੰਘ ਮਹਾਰਾਜ ਬਾਬਾ ਅਤਰ ਸਿੰਘ ਮਹਾਰਾਜ ਨੂੰ ਤਾਂ ਮਹਾਰਾਜ ਆਪ ਸੇਵਾ ਕਰਦੇ ਹਨ ਆਪ ਹੀ ਖੇਤੀ ਕਰਦੇ ਹਨ ਬਹੁਤ ਆਰਮੀ ਦੇ ਬੰਦੇ ਆਂਦਣ ਬਾਬਾ ਅਤਰ ਸਿੰਘ ਮਹਾਰਾਜ ਉਹਨਾਂ ਦਾ ਸ਼ੰਕਾ ਨੂੰ ਬਰਤ ਕਰਦੇ ਹਨ ਕਰਦੇ ਹਨ ਕਰਦੇ ਹਨ ਬਾਬਾ ਆਸ ਸਿੰਘ ਮਹਾਰਾਜ ਜਦੋਂ 15-20-25 ਦਿਨ ਰਹੇ ਮਹਾਰਾਜ ਕੋਲ ਅਨਿਪੋਜੀਤ ਜੀਰਾ ਕੰਮ ਦਾ ਬਹੁਤ ਵਧੀਆ ਤੂੰ ਰਿਟਾਇਰਮੈਂਟ ਤੋਂ ਬਾਅਦ ਕਲਗੀਧਰ ਮਹਾਰਾਜੇ ਨਕਸ਼ੇ ਅਨੁਸਾਰ 14 ਆਨੰਦਪੁਰ ਸਾਹਿਬ ਤੇਰੇ ਕੋਲ ਆ ਕਹਿੰਦੇ ਮਹਾਰਾਜ ਆਪ ਦੀ ਕਿਰਪਾ ਹੈ ਬਾਬਾ ਕਰਮ ਸਿੰਘ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੈ ਮਹਾਰਾਜੇ ਬਾਬਾ ਕਰਮ ਸਿੰਘ ਸਾਹਿਬ ਮਹਾਰਾਜ ਜੀ ਜੀਵਨ ਨੂੰ ਸੁਣਦੇ ਹਨ ਬਾਬਾ ਆਇਆ ਸਿੰਘ ਮਹਾਰਾਜ ਤੋਂ ਬਾ ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰਨ ਬਾਬਾ ਆਸੀ ਮਹਾਰਾਜ ਕੰਝ ਕਹਿੰਦੇ ਵੀ ਹੁਣ ਆਦਰ ਸਿੰਘ ਅਸੀਂ ਜਾਣਾ ਹੁਣ ਕੰਝੇ ਅਸੀਂ ਵਾਪਸ ਜਾਣਾ ਆਪਣੇ ਸਥਾਨ ਹੋਤੀ ਮਰਦਾਨ ਤੇ ਕਹਿੰਦੇ ਮਹਾਰਾਜ ਰਹਿ ਲੋ ਕਹਿੰਦੇ ਨਹੀਂ ਹੁਣ ਜਾਵਾਂਗੇ ਬਾਬਾ ਆਸੀ ਜਦੋਂ ਜਾਣ ਦੀ ਤਿਆਰੀ ਕਰਦੇ ਹਨ ਕਹਿੰਦੇ ਆਦਰ ਸਿੰਘ ਕੁਝ ਮੰਗ ਲੈ ਤੇਰੇ ਤੇ ਹੋਤੀ ਦਿਆਲ ਉਹ ਕੀ ਕਹਿੰਦਾ ਜਿਹੜਾ 18 ਕੂਣੀਆਂ ਦਾ ਵਜਨ ਚੱਕ ਸਕਦੀ ਹੋਵੇ ਜਿਹਨੂੰ ਆਪਾਂ ਕਹਿੰਨੇ ਆ ਗਲ ਰਾਜੇ ਜਨਕ ਦੀ ਟਕਸਾਲ ਗੁਰੂ ਰਾਮਦਾਸ ਮਹਾਰਾਜ ਦੀ ਟਕਸਾਲ ਉਹ ਵੀ ਕੋਈ ਬੰਦਗੀ ਦੇ ਪਰਚਮ ਤੇ ਆਖਰੀ ਕੋਈ ਸਥਾਨ ਹੁੰਦਾ ਜਿਸ ਚੱਕਰ ਤੇ ਪਹੁੰਚਦੇ ਆਂ ਤਾਂ ਬਾਬਾ ਅਸ ਸਿੰਘ ਮਹਾਰਾਜ ਕਹਿੰਦੇ ਮਹਾਰਾਜ ਤੁਹਾਡਾ ਦਿੱਤਾ ਬਹੁਤ ਕੁਝ ਹੈ ਕਹਿੰਦੇ ਫਿਰ ਵੀ ਕੁਝ ਮੰਗ ਲੈ ਕਹਿੰਦੇ ਮਹਾਰਾਜ ਜੀ ਦੀ ਆਲ ਹੋਇਓ ਨਾ ਜੇ ਆਪਾਂ ਹੁੰਦੇ ਆਪਾਂ ਪੈਸੇ ਮੰਗਣ ਲੱਗ ਜਾਂਦੇ ਜੇ ਆਪਾਂ ਹੁੰਦੇ ਆਪਾਂ ਜ਼ਮੀਨ ਮੰਗਣ ਲੱਗ ਜਾਂਦੇ ਕੋਈ ਹੋਰ ਵਸਤੂ ਮੰਗ ਲਾਂਦੇ ਬਾਬਾ ਆਯਾ ਸਿੰਘ ਮਹਾਰਾਜ ਨੂੰ ਸੰਤ ਬਾਬਾ ਦਰ ਸਿੰਘ ਜੀ ਕਹਿੰਦਿਆਂ ਲਾਲ ਰੰਗ ਜਿਸ ਕੋ ਲਗਾ ਤਿਸਕੇ ਵਡਪਾਗਾ ਮਹਿਲਾ ਕਦੇ ਨਾ ਹੋਵੀ ਨਾ ਲਾਗੇ ਦਾਗਾ ਕਹਿੰਦੇ ਆਪ ਜੀ ਰੰਗ ਰਤੜੀ ਆਤਮਾ ਬਾਬਾ ਕਰਮ ਸਿੰਘ ਸਾਹਿਬ ਮਹਾਰਾਜ ਕੋਲ ਹੋ ਕੇ ਆਇਓ ਆਪ ਜੀ ਕਿਰਪਾ ਕਰੋ ਮੇਰੀ ਜਿਹੜੀ ਛਪਰੀ ਆ ਗੋਖੇ ਦੀ ਛਪਰੀ ਦੇ ਨਾਲ ਪੂਰਾ ਉਹਦੇ ਨਾਲ ਨਿਭ ਜਾਵੇ ਬਾਬਾ ਆਇਆ ਸਿੰਘ ਮਹਾਰਾਜ ਨੇ ਕਹਤਾ ਕਹਿੰਦੇ ਅਤਰ ਸਿੰਘ ਹੁਣ ਨਿਭੀ ਲੈ ਹੋ ਜਾਸੀ ਤੇਰਾ ਕਰ ਤੇਰੀ ਭੋਰੇ ਨਾਲ ਵੀ ਨਿਵੇਗੀ ਤੇਰੀ ਹੋਤੀ ਮਰਦਾਨ ਦੀ ਸੰਪਰਦਾ ਦੇ ਬਾਬਾ ਕਰਮ ਸਿੰਘ ਸਾਹਿਬ ਨਾਲ ਵੇਲ ਜੋੜ ਕੇ ਜਾ ਰਿਹਾ ਪੜੋ ਪ੍ਰੇਮ ਦੇ ਨਾਲ ਕਿਵੇਂ ਨਿਭਾਉਂਦਾ ਗੁਰੂ ਸਿੱਖ ਨਾਲ